ਧਾਰਾ ਨਗਰੀ ਇੱਕ ਅਜਿਹਾ ਰਾਜ ਸੀ, ਜਿੱਥੇ ਸੁੱਖ ਅਤੇ ਸਮਰਿੱਧੀ ਦਾ ਸਾਮਰਾਜ ਸੀ। ਇੱਥੇ ਰਾਜਾ ਖੜਕ ਸਿੰਘ ਰਾਜ ਕਰਦੇ ਸਨ, ਜਿਨ੍ਹਾਂ ਦੀ ਨਿਆਂ-ਪਸੰਦਤਾ ਅਤੇ ਵੀਰਤਾ ਦੀ ਚਰਚਾ ਦੂਰ-ਦੂਰ ਤੱਕ ਫੈਲੀ ਹੋਈ ਸੀ। ਉਹਨਾਂ ਦੀ ਪਤਨੀ ਰਾਣੀ ਰੂਪਵਤੀ ਨਾ ਸਿਰਫ਼ ਸੁੰਦਰ ਸੀ, ਸਗੋਂ ਇੱਕ ਪਤੀਵਰਤਾ ਔਰਤ ਵੀ ਸੀ, ਜਿਸ ਦੀ ਛਾਇਆ ਵਿੱਚ ਉਹਨਾਂ ਦੇ ਦੋ ਪੁੱਤਰ ਰੂਪ ਅਤੇ ਬਸੰਤ ਵੱਡੇ ਹੋ ਰਹੇ ਸਨ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਫਿਰ ਇੱਕ ਦਿਨ ਅਚਾਨਕ ਰਾਣੀ ਰੂਪਵਤੀ ਬਿਮਾਰ ਪੈ ਗਈ। ਰਾਣੀ ਦੀ ਬਿਮਾਰੀ ਨਾਲ ਪੂਰੇ ਰਾਜ ਮਹਿਲ ਵਿੱਚ ਉਦਾਸੀ ਛਾ ਗਈ। ਰਾਜਾ ਖੜਕ ਸਿੰਘ ਨੇ ਦੂਰ-ਦੂਰ ਦੇ ਰਾਜਾਂ ਤੋਂ ਸ਼ਾਹੀ ਵੈਦ ਬੁਲਵਾਏ। ਹਰ ਤਰ੍ਹਾਂ ਦਾ ਇਲਾਜ ਕੀਤਾ ਗਿਆ, ਪਰ ਕੋਈ ਵੀ ਵੈਦ ਰਾਣੀ ਦੀ ਬਿਮਾਰੀ ਨੂੰ ਨਹੀਂ ਸਮਝ ਸਕਿਆ। ਨਤੀਜੇ ਵਜੋਂ ਰਾਣੀ ਦੀ ਸਿਹਤ ਸੁਧਰਨ ਦੀ ਬਜਾਏ ਵਿਗੜਦੀ ਗਈ। ਦਿਨੋਂ-ਦਿਨ ਉਹ ਕਮਜ਼ੋਰ ਹੁੰਦੀ ਗਈ ਅਤੇ ਉਸ ਦਾ ਚਿਹਰਾ ਪੀਲਾ ਪੈਣ ਲੱਗਾ। ਇੱਕ ਦਿਨ ਰਾਣੀ ਰੂਪਵਤੀ ਆਪਣੇ ਕਮਰੇ ਵਿੱਚ ਲੇਟੀ ਹੋਈ ਸੀ। ਉਸ ਦੀ ਨਜ਼ਰ ਸ਼ਾਹੀ ਬਾਗ ਦੇ ਇੱਕ ਰੁੱਖ ਉੱਤੇ ਟਿਕੀ ਸੀ, ਜਿੱਥੇ ਇੱਕ ਚਿੜੀ ਦਾ ਆਲ੍ਹਣਾ ਸੀ। ਉਸ ਆਲ੍ਹਣੇ ਵਿੱਚ ਇੱਕ ਚਿੜੀ, ਇੱਕ ਚਿੜਾ ਅਤੇ ਉਹਨਾਂ ਦੇ ਦੋ ਨਿੱਕੇ ਜਿਹੇ ਬੱਚੇ ਰਹਿੰਦੇ ਸਨ। ਰਾਣੀ ਨੂੰ ਉਹਨਾਂ ਨੂੰ ਵੇਖ ਕੇ ਥੋੜ੍ਹੀ ਜਿਹੀ ਸ਼ਾਂਤੀ ਮਿਲਦੀ। ਉਹ ਸੋਚਦੀ ਕਿ ਕਿੰਨਾ ਸੁੰਦਰ ਦ੍ਰਿਸ਼ ਹੈ, ਇੱਕ ਛੋਟਾ ਜਿਹਾ ਪਰਿਵਾਰ ਮਿਲ ਕੇ ਖੁਸ਼ੀਆਂ ਵੰਡ ਰਿਹਾ ਹੈ। ਪਰ ਕੁਝ ਦਿਨਾਂ ਬਾਅਦ ਉਹ ਚਿੜੀ ਮਰ ਗਈ। ਚਿੜਾ ਇਕੱਲਾ ਰਹਿ ਗਿਆ। ਕੁਝ ਸਮੇਂ ਬਾਅਦ ਉਹ ਇੱਕ ਨਵੀਂ ਚਿੜੀ ਲੈ ਆਇਆ। ਰਾਣੀ ਨੇ ਇਹ ਸਭ ਵੇਖਿਆ ਅਤੇ ਮਨ ਹੀ ਮਨ ਸੋਚਿਆ ਕਿ ਸ਼ਾਇਦ ਜੀਵਨ ਦਾ ਵੀ ਇਹੀ ਸੱਚ ਹੈ, ਇੱਕ ਜੀਵਨ ਖਤਮ ਹੁੰਦਾ ਹੈ ਤਾਂ ਦੂਜਾ ਸ਼ੁਰੂ ਹੋ ਜਾਂਦਾ ਹੈ। ਪਰ ਫਿਰ ਇੱਕ ਦਿਨ ਕੁਝ ਅਜਿਹਾ ਹੋਇਆ ਕਿ ਰਾਣੀ ਦਾ ਦਿਲ ਦਹਿਲ ਗਿਆ। ਚਿੜਾ ਦਾਣਾ ਲੈਣ ਗਿਆ ਸੀ ਅਤੇ ਨਵੀਂ ਚਿੜੀ ਨੇ ਉਹਨਾਂ ਦੋ ਨਿੱਕੇ ਬੱਚਿਆਂ ਨੂੰ ਆਲ੍ਹਣੇ ਤੋਂ ਹੇਠਾਂ ਸੁੱਟ ਦਿੱਤਾ। ਉਹ ਮਾਸੂਮ ਬੱਚੇ ਹੇਠਾਂ ਡਿੱਗ ਕੇ ਮਰ ਗਏ। ਜਦੋਂ ਰਾਣੀ ਰੂਪਵਤੀ ਨੇ ਇਹ ਸਭ ਵੇਖਿਆ ਤਾਂ ਉਸ ਦਾ ਦਿਲ ਦਰਦ ਨਾਲ ਭਰ ਗਿਆ। ਰਾਣੀ ਦੇ ਮਨ ਵਿੱਚ ਅਨੇਕਾਂ ਵਿਚਾਰਾਂ ਨੇ ਜਨਮ ਲਿਆ ਕਿ ਮੇਰੀ ਹਾਲਤ ਵੀ ਉਸ ਚਿੜੀ ਵਰਗੀ ਹੈ? ਕੀ ਮੇਰੀ ਮੌਤ ਨੇੜੇ ਹੈ? ਅਤੇ ਜੇ ਅਜਿਹਾ ਹੋਇਆ ਤਾਂ ਕੀ ਰਾਜਾ ਕਿਸੇ ਹੋਰ ਰਾਣੀ ਨੂੰ ਲੈ ਆਵੇਗਾ? ਕੀ ਉਹ ਮੇਰੇ ਰੂਪ ਅਤੇ ਬਸੰਤ ਨੂੰ ਪਿਆਰ ਦੇਵੇਗੀ ਜਾਂ ਉਹਨਾਂ ਨੂੰ ਵੀ ਇਸੇ ਤਰ੍ਹਾਂ ਬੇਰਹਿਮੀ ਨਾਲ ਠੁਕਰਾ ਦਿੱਤਾ ਜਾਵੇਗਾ? ਇਹ ਸਭ ਅੱਖਾਂ ਸਾਹਮਣੇ ਆਉਂਦੇ ਹੀ ਰਾਣੀ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਧਾਰ ਵਹਿਣ ਲੱਗੀ। ਰੂਪ ਅਤੇ ਬਸੰਤ ਦੇ ਭਵਿੱਖ ਨੂੰ ਲੈ ਕੇ ਉਹ ਅੰਦਰੋਂ ਅੰਦਰੀ ਘੁੱਟਣ ਲੱਗੀ। ਸੋਚਣ ਲੱਗੀ ਕਿ ਜੇ ਮੈਂ ਨਾ ਰਹੀ ਤਾਂ ਮੇਰੇ ਦੋਹਾਂ ਬੱਚਿਆਂ ਦਾ ਕੀ ਹੋਵੇਗਾ? ਦੁਖੀ ਦਿਲ ਨਾਲ ਰਾਣੀ ਰੂਪਵਤੀ ਨੇ ਆਪਣੇ ਦੋਹਾਂ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ। ਰੂਪ ਅਤੇ ਬਸੰਤ ਦੋਵੇਂ ਆਪਣੀ ਮਾਂ ਕੋਲ ਆ ਕੇ ਬੈਠ ਗਏ। ਰਾਣੀ ਨੇ ਉਹਨਾਂ ਨੂੰ ਗਲੇ ਲਾਇਆ ਅਤੇ ਉਹਨਾਂ ਦੇ ਸਿਰ 'ਤੇ ਹੱਥ ਫੇਰਦਿਆਂ ਕਿਹਾ, "ਮੇਰੇ ਬੱਚਿਓ, ਤੁਸੀਂ ਦੋਵੇਂ ਮੇਰੀ ਜਾਨ ਹੋ। ਮੈਂ ਹਮੇਸ਼ਾ ਤੁਹਾਡੇ ਨਾਲ ਹੋਵਾਂਗੀ, ਚਾਹੇ ਮੈਂ ਤੁਹਾਡੇ ਸਾਹਮਣੇ ਹੋਵਾਂ ਜਾਂ ਨਾ।
ਤੁਸੀਂ ਇੱਕ ਦੂਜੇ ਦਾ ਸਾਥ ਕਦੇ ਨਹੀਂ ਛੱਡਣਾ, ਸਮਝੇ? ਮਾਂ ਦੀ ਗੱਲ ਸੁਣ ਕੇ ਰੂਪ ਚਿੰਤਤ ਹੋ ਕੇ ਕਹਿੰਦਾ, ਮਾਂ, ਤੁਸੀਂ ਅਜਿਹਾ ਕਿਉਂ ਕਹਿ ਰਹੇ ਹੋ? ਤੁਸੀਂ ਠੀਕ ਹੋ ਜਾਓਗੇ ਨਾ? ਬਸੰਤ ਵੀ ਮਾਸੂਮੀਅਤ ਨਾਲ ਬੋਲ ਪਿਆ, ਹਾਂ ਮਾਂ, ਤੁਸੀਂ ਜਲਦੀ ਠੀਕ ਹੋ ਜਾਓ, ਅਸੀਂ ਤੁਹਾਡੇ ਨਾਲ ਖੇਡਣਾ ਚਾਹੁੰਦੇ ਹਾਂ। ਬੱਚਿਆਂ ਦੀ ਗੱਲ ਸੁਣ ਕੇ ਰਾਣੀ ਰੂਪਵਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਬੋਲੀ, ਹਾਂ ਬੱਚਿਓ, ਮੈਂ ਜਲਦੀ ਹੀ ਠੀਕ ਹੋ ਜਾਵਾਂਗੀ। ਦੁਖੀ ਦਿਲ ਨਾਲ ਰਾਣੀ ਨੇ ਆਪਣੀ ਦਾਸੀ ਨੂੰ ਰਾਜਾ ਨੂੰ ਬੁਲਾਉਣ ਲਈ ਭੇਜਿਆ। ਦਾਸੀ ਰਾਜਾ ਕੋਲ ਜਾਂਦੀ ਹੈ ਅਤੇ ਕਹਿੰਦੀ ਹੈ, ਮਹਾਰਾਜ, ਮਹਾਰਾਣੀ ਜੀ ਦੀ ਸਿਹਤ ਬਹੁਤ ਖਰਾਬ ਹੈ, ਉਹ ਤੁਹਾਨੂੰ ਮਿਲਣਾ ਚਾਹੁੰਦੀ ਹੈ। ਦਾਸੀ ਦੀ ਗੱਲ ਸੁਣ ਕੇ ਰਾਜਾ ਖੜਗ ਸਿੰਘ ਪੈਦਲ ਹੀ ਤੁਰੰਤ ਰਾਣੀਵਾਸ ਲਈ ਚੱਲ ਪੈਂਦਾ ਹੈ। ਜਿਵੇਂ-ਜਿਵੇਂ ਉਹ ਰਾਣੀ ਦੇ ਮਹਿਲ ਦੇ ਨੇੜੇ ਜਾ ਰਿਹਾ ਸੀ, ਤਿਵੇਂ-ਤਿਵੇਂ ਕਿਸੇ ਅਣਹੋਣੀ ਦੀ ਸੰਭਾਵਨਾ ਕਾਰਨ ਰਾਜਾ ਦਾ ਦਿਲ ਭਾਰੀ ਅਤੇ ਉਸ ਦੇ ਕਦਮ ਭਾਰੀ ਹੁੰਦੇ ਜਾ ਰਹੇ ਸਨ। ਜਦੋਂ ਰਾਜਾ ਖੜਗ ਸਿੰਘ ਰਾਣੀ ਦੇ ਕਮਰੇ ਵਿੱਚ ਪਹੁੰਚਿਆ ਤਾਂ ਵੇਖਿਆ ਕਿ ਰਾਣੀ ਦੁਨੀਆ ਤੋਂ ਬੇਖਬਰ ਹੋ ਕੇ ਛੱਤ ਵੱਲ ਵੇਖ ਰਹੀ ਸੀ ਅਤੇ ਉਸ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸਨ। ਰਾਜਾ ਰਾਣੀ ਦੇ ਕੋਲ ਜਾ ਕੇ ਉਸ ਦਾ ਹੱਥ ਫੜ ਕੇ ਬੈਠ ਗਿਆ ਅਤੇ ਬੋਲਿਆ, ਰਾਣੀ, ਤੂੰ ਦਿਲ ਕਿਉਂ ਛੋਟਾ ਕਰ ਰਹੀ ਹੈ? ਮੈਂ ਤੈਨੂੰ ਕੁਝ ਨਹੀਂ ਹੋਣ ਦਿਆਂਗਾ। ਦੁਨੀਆ ਦਾ ਹਰ ਕੋਨਾ ਛਾਣ ਮਾਰਾਂਗਾ, ਕਿਤੇ ਨਾ ਕਿਤੇ ਤੇਰੀ ਬਿਮਾਰੀ ਦਾ ਇਲਾਜ ਮਿਲੇਗਾ। ਫਿਕਰ ਨਾ ਕਰ, ਤੂੰ ਬਿਲਕੁਲ ਠੀਕ ਹੋ ਜਾਵੇਂਗੀ। ਰਾਜਾ ਦੀ ਗੱਲ ਸੁਣ ਕੇ ਰਾਣੀ ਰੂਪਵਤੀ ਬੋਲੀ, ਨਹੀਂ ਮਹਾਰਾਜ, ਹੁਣ ਕੁਝ ਠੀਕ ਨਹੀਂ ਹੋਵੇਗਾ। ਮੈਨੂੰ ਸਾਫ਼-ਸਾਫ਼ ਮੇਰੀ ਮੌਤ ਨਜ਼ਰ ਆ ਰਹੀ ਹੈ। ਹੇ ਮਹਾਰਾਜ, ਪਰ ਮਰਨ ਤੋਂ ਪਹਿਲਾਂ ਮੈਂ ਆਪਣੇ ਆਖਰੀ ਸਮੇਂ ਵਿੱਚ ਤੁਹਾਡੇ ਤੋਂ ਇੱਕ ਬਚਨ ਲੈਣਾ ਚਾਹੁੰਦੀ ਹਾਂ। ਰਾਜਾ ਬੋਲਿਆ, ਤੈਨੂੰ ਕੁਝ ਨਹੀਂ ਹੋਵੇਗਾ ਰਾਣੀ, ਤੂੰ ਬਿਲਕੁਲ ਠੀਕ ਹੋ ਜਾਵੇਂਗੀ। ਫਿਰ ਵੀ ਤੇਰੇ ਸੰਤੋਸ਼ ਲਈ ਮੈਂ ਤੈਨੂੰ ਬਚਨ ਦਿੰਦਾ ਹਾਂ। ਰਾਜਾ ਦੇ ਬਚਨ ਦੇਣ ਤੋਂ ਬਾਅਦ ਰਾਣੀ ਰੂਪਵਤੀ ਨੇ ਰਾਜਾ ਨੂੰ ਚਿੜੀ ਦੀ ਸਾਰੀ ਕਹਾਣੀ ਸੁਣਾਈ ਅਤੇ ਬੋਲੀ, ਮਹਾਰਾਜ, ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਮੇਰੀ ਮੌਤ ਤੋਂ ਬਾਅਦ ਤੁਸੀਂ ਦੂਜਾ ਵਿਆਹ ਨਹੀਂ ਕਰੋਗੇ। ਮੈਨੂੰ ਕਿਸੇ ਹੋਰ ਗੱਲ ਦੀ ਫਿਕਰ ਨਹੀਂ, ਫਿਕਰ ਹੈ ਤਾਂ ਬਸ ਰੂਪ ਅਤੇ ਬਸੰਤ ਦੀ। ਉਹਨਾਂ ਨਿੱਕੀਆਂ ਜਿਹੀਆਂ ਜਾਨਾਂ ਨਾਲ ਪਤਾ ਨਹੀਂ ਦੂਜੀ ਰਾਣੀ ਕਿਹੋ ਜਿਹਾ ਸਲੂਕ ਕਰੇਗੀ। ਰਾਣੀ ਦੀ ਗੱਲ ਸੁਣ ਕੇ ਰਾਜਾ ਖੜਗ ਸਿੰਘ ਰਾਣੀ ਨੂੰ ਭਰੋਸਾ ਦਿੰਦਿਆਂ ਦ੍ਰਿੜ ਆਵਾਜ਼ ਵਿੱਚ ਬੋਲਿਆ, ਮੈਂ ਤੈਨੂੰ ਬਚਨ ਦਿੰਦਾ ਹਾਂ ਰਾਣੀ, ਮੈਂ ਕਦੇ ਵੀ ਦੂਜਾ ਵਿਆਹ ਨਹੀਂ ਕਰਾਂਗਾ ਅਤੇ ਸਾਡੇ ਰੂਪ ਅਤੇ ਬਸੰਤ ਦੀ ਚੰਗੀ ਤਰ੍ਹਾਂ ਪਰਵਰਿਸ਼ ਕਰਾਂਗਾ। ਰਾਜਾ ਦੇ ਸ਼ਬਦ ਸੁਣਦਿਆਂ ਹੀ ਰਾਣੀ ਰੂਪਵਤੀ ਦੇ ਚਿਹਰੇ ਤੇ ਡੂੰਘੀ ਮੁਸਕਾਨ ਦੇ ਨਾਲ ਪਰਮ ਸ਼ਾਂਤੀ ਦੇ ਭਾਵ ਆ ਗਏ। ਉਸ ਦੇ ਪ੍ਰਾਣ ਜਿਵੇਂ ਇਹ ਸ਼ਬਦ ਸੁਣਨ ਲਈ ਹੀ ਅਟਕੇ ਹੋਏ ਸਨ। ਰਾਜਾ ਖੜਗ ਸਿੰਘ ਦੇ ਬਚਨ ਦਿੰਦਿਆਂ ਹੀ ਰਾਣੀ ਰੂਪਵਤੀ ਇਸ ਦੁਨੀਆ ਤੋਂ ਚਲੀ ਗਈ। ਰਾਜਾ ਖੜਗ ਸਿੰਘ ਦਾ ਜਿਵੇਂ ਸਾਰਾ ਸੰਸਾਰ ਹੀ ਉੱਜੜ ਗਿਆ। ਉਹ ਧਾਹਾਂ ਮਾਰ-ਮਾਰ ਕੇ ਰੋਣ ਲੱਗਿਆ। ਪੂਰੇ ਮਹਿਲ ਵਿੱਚ ਰਾਣੀ ਰੂਪਵਤੀ ਦੀ ਮੌਤ ਦਾ ਮਾਤਮ ਫੈਲ ਗਿਆ।
ਰੂਪ ਅਤੇ ਬਸੰਤ ਦੋਵੇਂ ਭਰਾ ਲਗਾਤਾਰ ਆਪਣੀ ਮਾਂ ਲਈ ਬਿਲਕ ਰਹੇ ਸਨ। ਉਹਨਾਂ ਨੂੰ ਪਤਾ ਸੀ ਕਿ ਹੁਣ ਉਹਨਾਂ ਦੀ ਮਾਂ ਕਦੇ ਨਹੀਂ ਆਵੇਗੀ। ਰਾਜਾ ਨੇ ਭਰੇ ਹੋਏ ਦਿਲ ਨਾਲ ਰਾਣੀ ਦਾ ਦਾਹ ਸੰਸਕਾਰ ਕਰ ਦਿੱਤਾ। ਰਾਣੀ ਦੀ ਮੌਤ ਤੋਂ ਬਾਅਦ ਰਾਜਾ ਖੜਗ ਸਿੰਘ ਹਮੇਸ਼ਾ ਉਦਾਸ ਰਹਿਣ ਲੱਗ ਪਿਆ। ਉਸ ਨੇ ਰਾਜ ਦਰਬਾਰ ਵਿੱਚ ਜਾਣਾ ਛੱਡ ਦਿੱਤਾ। ਜਾਂਦਾ ਵੀ ਸੀ ਤਾਂ ਉੱਥੇ ਵੀ ਕੋਈ ਰਾਜ-ਕਾਜ ਦਾ ਕੰਮ ਨਹੀਂ ਸੀ ਕਰਦਾ। ਬਸ ਉਦਾਸ ਅਤੇ ਚੁੱਪਚਾਪ ਬੈਠਾ ਰਹਿੰਦਾ। ਦਿਨ ਗੁਜ਼ਰੇ, ਮਹੀਨੇ ਗੁਜ਼ਰੇ, ਪਰ ਰਾਜਾ ਦੀ ਹਾਲਤ ਵਿੱਚ ਕੋਈ ਸੁਧਾਰ ਨਾ ਆਇਆ। ਰਾਜਾ ਦੀ ਇਹ ਹਾਲਤ ਵੇਖ ਕੇ ਉਸ ਦੇ ਵਜ਼ੀਰ ਅਤੇ ਮੰਤਰੀ ਸਭ ਬਹੁਤ ਦੁਖੀ ਸਨ। ਇੱਕ ਦਿਨ ਇਸੇ ਤਰ੍ਹਾਂ ਦੁਖੀ ਮਨ ਨਾਲ ਰਾਜਾ ਚੁੱਪਚਾਪ ਆਪਣੇ ਦਰਬਾਰ ਵਿੱਚ ਬੈਠਾ ਸੀ। ਤਦ ਉਸ ਦੇ ਵਜ਼ੀਰ ਅਤੇ ਮੰਤਰੀਆਂ ਨੇ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਰਾਜਾ ਨੂੰ ਕਿਹਾ, ਹੇ ਮਹਾਰਾਜ, ਕਿਰਪਾ ਕਰਕੇ ਤੁਸੀਂ ਦੂਜਾ ਵਿਆਹ ਕਰ ਲਓ। ਦੂਜੀ ਰਾਣੀ ਆ ਜਾਵੇਗੀ ਤਾਂ ਤੁਸੀਂ ਹੌਲੀ-ਹੌਲੀ ਪਹਿਲੀ ਰਾਣੀ ਦੇ ਗਮ ਨੂੰ ਭੁੱਲ ਜਾਓਗੇ। ਸਭ ਦੀ ਗੱਲ ਸੁਣ ਕੇ ਰਾਜਾ ਖੜਗ ਸਿੰਘ ਬੋਲਿਆ, ਨਹੀਂ, ਮੈਂ ਅਜਿਹਾ ਕਦੇ ਨਹੀਂ ਕਰਾਂਗਾ। ਮੈਂ ਮਰਦੀ ਹੋਈ ਰਾਣੀ ਨੂੰ ਦੂਜਾ ਵਿਆਹ ਨਾ ਕਰਨ ਦਾ ਬਚਨ ਦਿੱਤਾ ਸੀ। ਮੰਤਰੀ ਬੋਲਿਆ, ਰਾਜਨ, ਤੁਸੀਂ ਆਪਣੇ ਲਈ ਨਾ ਸਹੀ, ਉਹਨਾਂ ਛੋਟੇ-ਛੋਟੇ ਬੱਚਿਆਂ ਲਈ ਹੀ ਦੂਜਾ ਵਿਆਹ ਕਰ ਲਓ। ਉਹਨਾਂ ਨੂੰ ਮਾਂ ਮਿਲ ਜਾਵੇਗੀ। ਬਾਰ-ਬਾਰ ਵਜ਼ੀਰ ਅਤੇ ਮੰਤਰੀਆਂ ਦੇ ਦਬਾਅ ਪਾਉਣ ਨਾਲ ਅੰਤ ਵਿੱਚ ਰਾਜਾ ਖੜਗ ਸਿੰਘ ਨਾ ਚਾਹੁੰਦੇ ਹੋਏ ਵੀ ਦੂਜਾ ਵਿਆਹ ਕਰ ਲੈਂਦੇ ਹਨ। ਸੋਚਿਆ ਕਿ ਬੱਚਿਆਂ ਨੂੰ ਮਾਂ ਦਾ ਸਹਾਰਾ ਮਿਲ ਜਾਵੇਗਾ। ਰਾਜਾ ਖੜਗ ਸਿੰਘ ਦੀ ਦੂਜੀ ਪਤਨੀ, ਜਿਸ ਦਾ ਨਾਮ ਚੰਦਰਿਕਾ ਸੀ, ਇੱਕ ਚੰਡਾਲ ਔਰਤ ਸੀ। ਜਦੋਂ ਰਾਜਾ ਉਸ ਨੂੰ ਵਿਆਹ ਕਰਕੇ ਮਹਿਲ ਲੈ ਆਏ ਤਾਂ ਰੂਪ ਅਤੇ ਬਸੰਤ ਨੇ ਪੁੱਛਿਆ, ਪਿਤਾ ਜੀ, ਇਹ ਕੌਣ ਹੈ? ਰਾਜਾ ਬੋਲਿਆ, ਬੱਚਿਓ, ਇਹ ਤੁਹਾਡੀ ਨਵੀਂ ਮਾਂ ਹੈ। ਅਣਜਾਣ ਬੱਚੇ ਇਹ ਸੁਣ ਕੇ ਖੁਸ਼ ਹੋ ਗਏ। ਸੋਚਿਆ ਕਿ ਨਵੀਂ ਮਾਂ ਵੀ ਸਾਨੂੰ ਕਹਾਣੀਆਂ ਸੁਣਾਇਆ ਕਰੇਗੀ, ਸਾਡੇ ਨਾਲ ਖੇਡਿਆ ਕਰੇਗੀ, ਸਾਡੇ ਨਾਲ ਲਾਡ ਪਿਆਰ ਕਰੇਗੀ। ਇਸੇ ਸੋਚ ਨਾਲ ਬੱਚੇ ਜਦੋਂ ਨਵੀਂ ਰਾਣੀ ਦੇ ਕਮਰੇ ਵਿੱਚ ਜਾਂਦੇ ਹਨ ਅਤੇ ਮਾਂ ਮਾਂ ਕਹਿ ਕੇ ਪਿਆਰ ਨਾਲ ਉਸ ਨੂੰ ਪੁਕਾਰਦੇ ਹਨ ਤਾਂ ਚੰਦਰਿਕਾ ਗੁੱਸੇ ਵਿੱਚ ਬੋਲੀ, ਕੌਣ ਮਾਂ? ਕਿਹੜੀ ਮਾਂ? ਮੈਂ ਤੁਹਾਡੀ ਕੋਈ ਮਾਂ ਵਾ ਨਹੀਂ ਹਾਂ। ਤੁਹਾਡੀ ਮਾਂ ਤਾਂ ਮਰ ਚੁੱਕੀ ਹੈ। ਉਹਨਾਂ ਨੂੰ ਧਮਕਾਉਂਦਿਆਂ ਅੱਗੇ ਰਾਣੀ ਕਹਿੰਦੀ ਹੈ, ਅੱਗੇ ਤੋਂ ਇੱਥੇ ਕਦਮ ਵੀ ਨਾ ਰੱਖਿਓ, ਨਹੀਂ ਤਾਂ ਤੁਹਾਡੀ ਖੱਲ ਖਿੱਚ ਲਵਾਂਗੀ। ਮਾਸੂਮ ਬੱਚੇ ਰੋਂਦੇ-ਰੋਂਦੇ ਚੁੱਪਚਾਪ ਉੱਥੋਂ ਚਲੇ ਗਏ। ਜਦੋਂ ਰਾਜਾ ਨੇ ਉਹਨਾਂ ਨੂੰ ਰੋਂਦੇ ਹੋਏ ਰਾਣੀ ਦੇ ਕਮਰੇ ਤੋਂ ਨਿਕਲਦੇ ਵੇਖਿਆ ਤਾਂ ਉਹ ਰਾਣੀ ਕੋਲ ਗਿਆ ਅਤੇ ਕਿਹਾ, ਕੀ ਗੱਲ ਹੋਈ ਰਾਣੀ? ਬੱਚੇ ਤੇਰੇ ਕਮਰੇ ਤੋਂ ਰੋਂਦੇ ਹੋਏ ਨਿਕਲੇ। ਰਾਣੀ ਬੋਲੀ, ਧਿਆਨ ਨਾਲ ਸੁਣੋ ਰਾਜਨ, ਅੱਗੇ ਤੋਂ ਇਹ ਬੱਚੇ ਨਾ ਸਿਰਫ ਮੇਰੇ ਕਮਰੇ ਵਿੱਚ ਸਗੋਂ ਮੇਰੇ ਮਹਿਲ ਵਿੱਚ ਵੀ ਨਜ਼ਰ ਨਹੀਂ ਆਉਣੇ ਚਾਹੀਦੇ। ਤੁਸੀਂ ਇਹਨਾਂ ਦੇ ਰਹਿਣ ਦਾ ਪ੍ਰਬੰਧ ਵੱਖਰਾ ਕਰ ਦਿਓ। ਰਾਣੀ ਦੀ ਗੱਲ ਸੁਣ ਕੇ ਰਾਜਾ ਬਹੁਤ ਦੁਖੀ ਹੋਇਆ। ਸੋਚਿਆ ਕਿ ਕੀ ਸੋਚ ਕੇ ਵਿਆਹ ਕੀਤਾ ਸੀ ਅਤੇ ਕੀ ਹੋ ਗਿਆ। ਭਾਰੀ ਦਿਲ ਨਾਲ ਰਾਜਾ ਨੇ ਬਿਨਾਂ ਕੋਈ ਝਗੜਾ ਕੀਤੇ ਰਾਣੀ ਦੀ ਗੱਲ ਮੰਨ ਲਈ ਅਤੇ ਬੱਚਿਆਂ ਦੇ ਰਹਿਣ ਲਈ ਵੱਖਰੀ ਜਗ੍ਹਾ ਬਣਵਾ ਦਿੱਤੀ। ਰੂਪ ਅਤੇ ਬਸੰਤ ਉੱਥੇ ਵੱਖਰੇ ਰਹਿਣ ਲੱਗੇ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਰੂਪ ਅਤੇ ਬਸੰਤ ਹੁਣ ਜਵਾਨ ਹੋ ਗਏ ਸਨ, ਜਦੋਂ ਕਿ ਰਾਜਾ ਬੁੱਢਾ ਹੋ ਚੁੱਕਾ ਸੀ। ਇਸ ਲਈ ਰਾਣੀ ਚੰਦਰਿਕਾ ਉਸ ਨਾਲ ਬਿਲਕੁਲ ਖੁਸ਼ ਨਹੀਂ ਸੀ। ਇੱਕ ਦਿਨ ਰੂਪ ਅਤੇ ਬਸੰਤ ਦੋਵੇਂ ਭਰਾ ਗੇਂਦ ਨਾਲ ਖੇਡ ਰਹੇ ਸਨ। ਖੇਡਦੇ-ਖੇਡਦੇ ਉਹਨਾਂ ਦੀ ਗੇਂਦ ਰਾਣੀ ਦੇ ਮਹਿਲ ਵਿੱਚ ਚਲੀ ਜਾਂਦੀ ਹੈ। ਰੂਪ ਆਪਣੀ ਗੇਂਦ ਲੈਣ ਲਈ ਰਾਣੀ ਚੰਦਰਿਕਾ ਦੇ ਮਹਿਲ ਵਿੱਚ ਜਾਂਦਾ ਹੈ। ਜਦੋਂ ਰਾਣੀ ਚੰਦਰਿਕਾ ਨੇ ਰੂਪ ਨੂੰ ਵੇਖਿਆ ਤਾਂ ਉਸ ਹੱਟੇ-ਕੱਟੇ ਸੁੰਦਰ ਨੌਜਵਾਨ ਨੂੰ ਵੇਖ ਕੇ ਉਸ ਦੀ ਅੰਤਰਵਾਸ਼ਨਾ ਜਾਗ ਪਈ। ਜਦੋਂ ਰੂਪ ਨੇ ਰਾਣੀ ਚੰਦਰਿਕਾ ਨੂੰ ਵੇਖਿਆ ਤਾਂ ਉਸ ਨੇ ਉਸ ਨੂੰ ਪ੍ਰਣਾਮ ਕੀਤਾ। ਰਾਣੀ ਬੋਲੀ, "ਤੂੰ ਕੌਣ ਹੈ ਨੌਜਵਾਨ ਅਤੇ ਇੱਥੇ ਕਿਸ ਲਈ ਆਇਆ ਹੈ?" ਰੂਪ ਬੋਲਿਆ, "ਮਾਸੀ ਜੀ, ਮੈਂ ਤੁਹਾਡਾ ਵੱਡਾ ਪੁੱਤਰ ਰੂਪ ਹਾਂ। ਖੇਡਦੇ-ਖੇਡਦੇ ਮੇਰੀ ਗੇਂਦ ਤੁਹਾਡੇ ਮਹਿਲ ਵਿੱਚ ਆ ਗਈ, ਬਸ ਉਸੇ ਨੂੰ ਲੈਣ ਆਇਆ ਸੀ।" ਰਾਣੀ ਚੰਦਰਿਕਾ ਬੋਲੀ, "ਰੂਪ, ਤੂੰ ਬਿਲਕੁਲ ਆਪਣੇ ਨਾਮ ਵਾਂਗ ਸੁੰਦਰ ਹੈ, ਪਰ ਇਹ ਪੁੱਤਰ ਸ਼ਬਦ ਲਾਉਣ ਦੀ ਕੀ ਲੋੜ ਹੈ? ਤੂੰ ਵੀ ਸੁੰਦਰ ਜਵਾਨ ਹੈ ਅਤੇ ਮੈਂ ਵੀ ਜਵਾਨ ਹਾਂ। ਸਾਡੀ ਜੋੜੀ ਕਿੰਨੀ ਸੋਹਣੀ ਜਮੇਗੀ।" ਰਾਜਕੁਮਾਰ ਰੂਪ ਰਾਣੀ ਚੰਦਰਿਕਾ ਦੀ ਇਹ ਗੱਲ ਸੁਣ ਕੇ ਸ਼ਰਮ ਨਾਲ ਪਾਣੀ-ਪਾਣੀ ਹੋ ਜਾਂਦਾ ਹੈ ਅਤੇ ਕਹਿੰਦਾ ਹੈ, "ਮਾਸੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੋ? ਮੈਂ ਤੁਹਾਡਾ ਪੁੱਤਰ ਹਾਂ, ਤੁਸੀਂ ਮੇਰੇ ਪਿਤਾ ਜੀ ਦੀ ਦੂਜੀ ਪਤਨੀ ਹੋ। ਤੁਹਾਨੂੰ ਅਜਿਹੀਆਂ ਗੱਲਾਂ ਕਰਦਿਆਂ ਸ਼ਰਮ ਆਉਣੀ ਚਾਹੀਦੀ ਹੈ।" ਇਹ ਗੱਲ ਸੁਣ ਕੇ ਰਾਣੀ ਚੰਦਰਿਕਾ ਗੁੱਸੇ ਵਿੱਚ ਕਹਿੰਦੀ ਹੈ, "ਪਿਤਾ ਦੀ ਪਤਨੀ? ਕਿਹੜੇ ਪਿਤਾ ਦੀ ਗੱਲ ਕਰ ਰਿਹਾ ਹੈ? ਉਸ ਬੁੱਢੇ ਦੀ? ਉਹ ਮੇਰੀ ਜ਼ਿੰਦਗੀ ਵਿੱਚ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦਾ। ਮੇਰੇ ਲਈ ਤਾਂ ਤੂੰ ਮਾਇਨੇ ਰੱਖਦਾ ਹੈ। ਰੂਪ, ਤੇਰੇ ਨਾਲ ਮੇਰੀ ਜੋੜੀ ਬਹੁਤ ਸੋਹਣੀ ਬਣੇਗੀ।" ਰਾਣੀ ਦੀ ਗੱਲ ਸੁਣ ਕੇ ਰਾਜਕੁਮਾਰ ਰੂਪ ਸ਼ਰਮ ਅਤੇ ਗੁੱਸੇ ਨਾਲ ਕਹਿੰਦਾ ਹੈ, "ਕਿਹੋ ਜਿਹੀਆਂ ਗੱਲਾਂ ਕਰ ਰਹੀ ਹੋ ਮਾਸੀ? ਤੂੰ ਸੌਤੇਲੀ ਹੀ ਸਹੀ, ਪਰ ਮੈਂ ਤੇਰਾ ਪੁੱਤਰ ਹਾਂ। ਮਾਸੀ, ਤੂੰ ਮਾਂ ਪੁੱਤਰ ਦੇ ਰਿਸ਼ਤੇ ਨੂੰ ਕਿਉਂ ਤਾਰ-ਤਾਰ ਕਰਨ ਵਿੱਚ ਲੱਗੀ ਹੋਈ ਹੈ?" ਰੂਪ ਦੀ ਗੱਲ ਸੁਣ ਕੇ ਰਾਣੀ ਨੂੰ ਬਹੁਤ ਗੁੱਸਾ ਆਇਆ, ਪਰ ਕੁਝ ਸੋਚਦੇ ਹੋਏ ਉਸ ਨੇ ਆਪਣੇ ਗੁੱਸੇ ਨੂੰ ਪੀ ਲਿਆ। ਰਾਣੀ ਬੋਲੀ, "ਰੂਪ, ਤੂੰ ਵਿਅਰਥ ਦੀ ਜਿੱਦ ਕਿਉਂ ਫੜੀ ਹੋਈ ਹੈ? ਸਭ ਗੱਲਾਂ ਭੁੱਲ ਜਾ ਅਤੇ ਮੇਰੇ ਕੋਲ ਆ ਜਾ।" ਇੰਨਾ ਕਹਿ ਕੇ ਰਾਣੀ ਰੂਪ ਦਾ ਹੱਥ ਫੜ ਲੈਂਦੀ ਹੈ ਅਤੇ ਉਸ ਨੂੰ ਆਪਣੇ ਵੱਲ ਖਿੱਚਦੀ ਹੈ। ਰੂਪ ਤੁਰੰਤ ਹੱਥ ਛੁਡਵਾ ਕੇ ਬੋਲਦਾ ਹੈ, "ਮਾਸੀ, ਲੱਗਦਾ ਹੈ ਤੁਸੀਂ ਆਪਣੀ ਲਾਜ ਅਤੇ ਸ਼ਰਮ ਬਿਲਕੁਲ ਤਿਆਗ ਦਿੱਤੀ ਹੈ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਹ ਸਭ ਕਰਦਿਆਂ।"
ਜਦੋਂ ਰਾਣੀ ਚੰਦਰਿਕਾ ਨੇ ਵੇਖਿਆ ਕਿ ਇਹ ਕਿਸੇ ਤਰ੍ਹਾਂ ਵੀ ਮੰਨਣ ਵਾਲਾ ਨਹੀਂ ਹੈ, ਤਾਂ ਰਾਣੀ ਬੋਲੀ, ਵੇਖ ਰੂਪ, ਜੇ ਤੂੰ ਮੇਰੀ ਗੱਲ ਨਾ ਮੰਨੀ ਤਾਂ ਬਹੁਤ ਪਛਤਾਵੇਂਗਾ। ਅਜੇ ਤੂੰ ਮੇਰਾ ਪਿਆਰ ਹੀ ਵੇਖਿਆ ਹੈ, ਮੇਰੇ ਗੁੱਸੇ ਤੋਂ ਅਜੇ ਤੂੰ ਅਣਜਾਣ ਹੈ। ਰੂਪ ਇਹ ਕਹਿੰਦਾ ਹੋਇਆ ਚੱਲ ਪਿਆ। ਠੀਕ ਹੈ ਮਾਸੀ, ਜੋ ਤੁਸੀਂ ਕਰਨਾ ਹੈ ਕਰ ਲੈਣਾ, ਮੈਂ ਜਾ ਰਿਹਾ ਹਾਂ। ਰਾਣੀ ਚੰਦਰਿਕਾ ਗੁੱਸੇ ਵਿੱਚ ਬੋਲੀ, ਤੂੰ ਮੇਰੀਆਂ ਇੱਛਾਵਾਂ ਨੂੰ ਦਬਾ ਕੇ ਜਾ ਰਿਹਾ ਹੈ, ਇਸ ਦਾ ਨਤੀਜਾ ਭੁਗਤਣ ਲਈ ਤਿਆਰ ਰਹਿਣਾ। ਜਦੋਂ ਰਾਜਾ ਦੇ ਆਉਣ ਦਾ ਸਮਾਂ ਹੁੰਦਾ ਹੈ ਤਾਂ ਰਾਣੀ ਆਪਣੇ ਕੱਪੜੇ ਪਾੜ ਲੈਂਦੀ ਹੈ, ਗਹਿਣੇ ਉਤਾਰ ਸੁੱਟਦੀ ਹੈ ਅਤੇ ਬਿਸਤਰੇ 'ਤੇ ਪੈ ਕੇ ਹੌਂਕੇ ਲੈ ਕੇ ਰੋਣ ਲੱਗ ਜਾਂਦੀ ਹੈ। ਰਾਜਾ ਆ ਕੇ ਰਾਣੀ ਦੀ ਅਜਿਹੀ ਹਾਲਤ ਵੇਖ ਕੇ ਹੈਰਾਨ ਰਹਿ ਜਾਂਦਾ ਹੈ ਅਤੇ ਪੁੱਛਦਾ ਹੈ, ਕੀ ਹੋਇਆ ਰਾਣੀ? ਤਾਂ ਰਾਣੀ ਰੋਂਦੀ ਹੋਈ ਆਪਣਾ ਰੰਗ ਦਿਖਾਉਂਦੀ ਹੈ ਅਤੇ ਕਹਿੰਦੀ ਹੈ, ਕੀ ਦੱਸਾਂ ਮਹਾਰਾਜ, ਮੈਨੂੰ ਤਾਂ ਕਹਿਣ ਵਿੱਚ ਵੀ ਸ਼ਰਮ ਆ ਰਹੀ ਹੈ। ਰਾਜਾ ਬੋਲਿਆ, ਰਾਣੀ, ਜੋ ਵੀ ਗੱਲ ਹੈ ਉਹ ਮੈਨੂੰ ਦੱਸੋ। ਤਾਂ ਰਾਣੀ ਚੰਦਰਿਕਾ ਕਹਿੰਦੀ ਹੈ, ਮਹਾਰਾਜ, ਤੁਹਾਡਾ ਵੱਡਾ ਪੁੱਤਰ ਰੂਪ ਮੇਰੇ ਮਹਿਲ ਵਿੱਚ ਧੱਕੇ ਨਾਲ ਵੜ ਆਇਆ ਅਤੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਬਹੁਤ ਰੋਈ, ਗਿੜਗਿੜਾਈ, ਪਰ ਉਸ ਦੇ ਉੱਤੇ ਜਿਵੇਂ ਜਵਾਨੀ ਦਾ ਭੂਤ ਸਵਾਰ ਸੀ। ਇਹ ਸੁਣਦਿਆਂ ਹੀ ਰਾਜਾ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੂੰ ਬਿਲਕੁਲ ਯਕੀਨ ਨਹੀਂ ਸੀ ਕਿ ਉਸ ਦਾ ਪੁੱਤਰ ਰੂਪ ਅਜਿਹਾ ਕਰ ਸਕਦਾ ਹੈ, ਪਰ ਰਾਣੀ ਆਪਣਾ ਨਾਟਕ ਦਿਖਾ ਕੇ ਰਾਜਾ ਨੂੰ ਯਕੀਨ ਦਿਵਾਉਣ ਵਿੱਚ ਕਾਮਯਾਬ ਹੋ ਜਾਂਦੀ ਹੈ। ਗੁੱਸੇ ਨਾਲ ਲਾਲ ਪੀਲਾ ਰਾਜਾ ਸੋਚਦਾ ਹੈ, ਅਜਿਹੇ ਪੁੱਤਰ ਤੋਂ ਚੰਗਾ ਮੇਰਾ ਕੋਈ ਪੁੱਤਰ ਹੀ ਨਾ ਹੁੰਦਾ। ਮੈਂ ਉਸ ਪਾਪੀ ਦੀ ਸ਼ਕਲ ਵੀ ਨਹੀਂ ਵੇਖਣਾ ਚਾਹੁੰਦਾ। ਇਸ ਸੋਚ ਨਾਲ ਰਾਜਾ ਖੜਗ ਸਿੰਘ ਤੁਰੰਤ ਆਪਣੇ ਸਿਪਾਹੀਆਂ ਨੂੰ ਕਹਿੰਦਾ ਹੈ ਕਿ ਮਹਿਲ ਦੇ ਮੁੱਖ ਦਰਵਾਜ਼ੇ 'ਤੇ ਮੇਰੇ ਪੁੱਤਰ ਰੂਪ ਲਈ ਦੇਸ਼ ਨਿਕਾਲਾ ਲਿਖ ਕੇ ਟੰਗ ਦਿਓ। ਸ਼ਾਮ ਨੂੰ ਜਦੋਂ ਰੂਪ ਅਤੇ ਬਸੰਤ ਦੋਵੇਂ ਭਰਾ ਖੇਡ ਕੇ ਵਾਪਸ ਆਉਂਦੇ ਹਨ ਤਾਂ ਰੂਪ ਦੀ ਨਜ਼ਰ ਉਸ ਸ਼ਾਹੀ ਫਰਮਾਨ 'ਤੇ ਪੈਂਦੀ ਹੈ। ਉਸ ਨੂੰ ਵੇਖਦਿਆਂ ਹੀ ਉਹ ਤੁਰੰਤ ਵਾਪਸ ਮੁੜ ਜਾਂਦਾ ਹੈ ਅਤੇ ਚੱਲ ਪੈਂਦਾ ਹੈ। ਤਾਂ ਬਸੰਤ ਕਹਿੰਦਾ ਹੈ, ਕੀ ਹੋਇਆ ਭਰਾ ਜੀ, ਹੁਣ ਤੁਸੀਂ ਕਿੱਥੇ ਚੱਲ ਪਏ? ਤਾਂ ਰੂਪ ਆਪਣੇ ਭਰਾ ਬਸੰਤ ਨੂੰ ਸ਼ਾਹੀ ਫਰਮਾਨ ਵਿਖਾਉਂਦਾ ਹੋਇਆ ਕਹਿੰਦਾ ਹੈ, ਬਸੰਤ, ਪਿਤਾ ਜੀ ਨੇ ਮੈਨੂੰ ਦੇਸ਼ ਨਿਕਾਲਾ ਦੇ ਦਿੱਤਾ। ਉਹਨਾਂ ਦੀ ਆਗਿਆ ਸਿਰ ਮੱਥੇ ਤੇ, ਹੁਣ ਮੇਰਾ ਇੱਥੇ ਕੋਈ ਕੰਮ ਨਹੀਂ। ਰੂਪ ਦੀ ਗੱਲ ਸੁਣ ਕੇ ਬਸੰਤ ਬੋਲਿਆ, ਨਹੀਂ ਭਰਾ ਜੀ, ਜ਼ਰੂਰ ਕੋਈ ਗਲਤਫਹਿਮੀ ਹੋਈ ਹੈ। ਸਾਨੂੰ ਪਿਤਾ ਜੀ ਕੋਲ ਜਾ ਕੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਤਾਂ ਰੂਪ ਨੇ ਆਪਣੇ ਭਰਾ ਨੂੰ ਸਵੇਰੇ ਵਾਪਰੀ ਸਾਰੀ ਘਟਨਾ ਦਾ ਕਿੱਸਾ ਸੁਣਾ ਦਿੱਤਾ। ਸਾਰੀ ਗੱਲ ਸੁਣ ਕੇ ਬਸੰਤ ਕਹਿੰਦਾ ਹੈ, ਚਲੋ ਭਰਾ ਜੀ, ਅਸੀਂ ਇਹ ਸਾਰੀਆਂ ਗੱਲਾਂ ਪਿਤਾ ਜੀ ਨੂੰ ਦੱਸ ਦਿੰਦੇ ਹਾਂ। ਤਾਂ ਰੂਪ ਬੋਲਿਆ, ਨਹੀਂ ਬਸੰਤ, ਹੁਣ ਸਮਾਂ ਨਿਕਲ ਚੁੱਕਾ ਹੈ। ਪਿਤਾ ਜੀ ਫੈਸਲਾ ਕਰਨ ਤੋਂ ਪਹਿਲਾਂ ਜੇ ਸਾਨੂੰ ਬੁਲਾਉਂਦੇ ਅਤੇ ਪੁੱਛਦੇ ਤਾਂ ਅਸੀਂ ਉਹਨਾਂ ਨੂੰ ਸਾਰੀ ਹਕੀਕਤ ਦੱਸਦੇ, ਪਰ ਹੁਣ ਕੋਈ ਫਾਇਦਾ ਨਹੀਂ। ਤਾਂ ਬਸੰਤ ਰੋਂਦਾ ਹੋਇਆ ਕਹਿੰਦਾ ਹੈ, ਭਰਾ ਜੀ, ਮੈਂ ਵੀ ਤੁਹਾਡੇ ਨਾਲ ਚੱਲਾਂਗਾ।
ਬਸੰਤ ਦੀ ਗੱਲ ਸੁਣ ਕੇ ਰੂਪ ਬੋਲਿਆ, ਨਹੀਂ ਬਸੰਤ, ਦੇਸ਼ ਨਿਕਾਲਾ ਤਾਂ ਮੈਨੂੰ ਮਿਲਿਆ ਹੈ, ਤੂੰ ਮੇਰੇ ਨਾਲ ਕਿੱਥੇ ਦਰ-ਦਰ ਦੀਆਂ ਠੋਕਰਾਂ ਖਾਵੇਂਗਾ? ਬਸੰਤ ਬੋਲਿਆ, ਨਹੀਂ ਭਰਾ ਜੀ, ਤੁਹਾਡੇ ਸਿਵਾਏ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਅਤੇ ਜੋ ਅੱਜ ਤੁਹਾਡੇ ਨਾਲ ਵਾਪਰਿਆ ਉਹ ਕੱਲ੍ਹ ਮੇਰੇ ਨਾਲ ਵੀ ਤਾਂ ਹੋ ਸਕਦਾ ਹੈ। ਰੂਪ ਉਸ ਦੀ ਗੱਲ ਮੰਨ ਲੈਂਦਾ ਹੈ। ਦੋਵੇਂ ਭਰਾ ਆਪਣੇ ਸ਼ਾਹੀ ਬਸਤਰ ਤਿਆਗ ਕੇ ਭਾਰੀ ਦਿਲ ਨਾਲ ਰਾਜਾ ਦੀ ਨਗਰੀ ਨੂੰ ਛੱਡ ਕੇ ਚੱਲ ਪੈਂਦੇ ਹਨ। ਦੋਵੇਂ ਭਰਾ ਦੁਖੀ ਦਿਲ ਨਾਲ ਰਾਜਾ ਦੀ ਨਗਰੀ ਨੂੰ ਛੱਡ ਕੇ ਜੰਗਲ ਵਿੱਚ ਪਹੁੰਚ ਜਾਂਦੇ ਹਨ ਅਤੇ ਆਪਸ ਵਿੱਚ ਗੱਲਾਂ ਕਰਦੇ ਹਨ, ਜੇ ਅੱਜ ਸਾਡੀ ਮਾਂ ਜਿੰਦਾ ਹੁੰਦੀ ਤਾਂ ਸਾਨੂੰ ਅਜਿਹੀਆਂ ਦਰ-ਦਰ ਦੀਆਂ ਠੋਕਰਾਂ ਕਿਉਂ ਖਾਣੀਆਂ ਪੈਂਦੀਆਂ। ਚੱਲਦੇ-ਚੱਲਦੇ ਦੋਵੇਂ ਭਰਾ ਥੱਕ ਜਾਂਦੇ ਹਨ ਤਾਂ ਇੱਕ ਰੁੱਖ ਹੇਠਾਂ ਵਿਸ਼ਰਾਮ ਕਰਨ ਲਈ ਬੈਠ ਜਾਂਦੇ ਹਨ। ਠੰਡੀ ਹਵਾ ਦੇ ਝੋਂਕਿਆਂ ਅਤੇ ਥਕਾਵਟ ਕਾਰਨ ਦੋਵੇਂ ਭਰਾ ਉੱਥੇ ਹੀ ਸੌਂ ਜਾਂਦੇ ਹਨ। ਤਦ ਇੱਕ ਸੱਪ ਆ ਕੇ ਬਸੰਤ ਨੂੰ ਡੰਗ ਮਾਰ ਦਿੰਦਾ ਹੈ, ਜਿਸ ਕਾਰਨ ਉਹ ਨੀਂਦ ਵਿੱਚ ਹੀ ਚੱਲ ਵੱਸਦਾ ਹੈ। ਥੋੜ੍ਹੀ ਦੇਰ ਬਾਅਦ ਜਦੋਂ ਰੂਪ ਉੱਠਦਾ ਹੈ ਅਤੇ ਬਸੰਤ ਵੱਲ ਵੇਖਦਾ ਹੈ ਤਾਂ ਬਸੰਤ ਦੇ ਨੀਲੇ ਪੈ ਚੁੱਕੇ ਸਰੀਰ ਨੂੰ ਵੇਖ ਕੇ ਉਸ ਨੂੰ ਸਮਝਣ ਵਿੱਚ ਦੇਰ ਨਹੀਂ ਲੱਗਦੀ ਕਿ ਕਿਸੇ ਸੱਪ ਨੇ ਉਸ ਨੂੰ ਡੱਸ ਲਿਆ ਹੈ। ਰੂਪ ਉੱਚੀ-ਉੱਚੀ ਰੋਣ ਲੱਗਦਾ ਹੈ ਅਤੇ ਕਹਿੰਦਾ ਹੈ, ਹੇ ਭਗਵਾਨ, ਤੂੰ ਮੇਰੇ ਨਾਲ ਕਿਹੜੇ ਜਨਮ ਦਾ ਬਦਲਾ ਲੈ ਰਿਹਾ ਹੈ? ਮੇਰੇ ਭਰਾ ਦੀ ਜਗ੍ਹਾ ਮੈਂ ਕਿਉਂ ਨਹੀਂ ਮਰਿਆ? ਤੁਸੀਂ ਮੇਰੀ ਕਿਸਮਤ ਬਹੁਤ ਹੀ ਖੋਟੀ ਲਿਖੀ। ਬਚਪਨ ਵਿੱਚ ਸਾਡੀ ਮਾਂ ਸਾਨੂੰ ਛੱਡ ਕੇ ਚਲੀ ਗਈ ਅਤੇ ਹੁਣ ਮੇਰੇ ਜੀਣ ਦਾ ਇਕਲੌਤਾ ਸਹਾਰਾ ਮੇਰਾ ਭਰਾ ਬਸੰਤ ਨੂੰ ਵੀ ਤੁਸੀਂ ਮੇਰੇ ਤੋਂ ਖੋਹ ਲਿਆ। ਹੇ ਭਗਵਾਨ, ਇਹ ਤੁਹਾਡਾ ਕਿਹੜਾ ਨਿਆਂ ਹੈ? ਰੋਂਦਾ ਬਿਲਕਦਾ ਰੂਪ ਆਪਣੇ ਭਰਾ ਬਸੰਤ ਲਈ ਕਫਨ ਲੈਣ ਲਈ ਚੱਲ ਪੈਂਦਾ ਹੈ। ਚੱਲਦੇ-ਚੱਲਦੇ ਇੱਕ ਨਗਰੀ ਦੇ ਨੇੜੇ ਪਹੁੰਚ ਜਾਂਦਾ ਹੈ। ਉਸ ਨਗਰ ਦੇ ਰਾਜਾ ਦਾ ਉਸ ਦਿਨ ਸਵਰਗਵਾਸ ਹੋ ਗਿਆ ਸੀ। ਉਸ ਨਗਰੀ ਦਾ ਇਹ ਨਿਯਮ ਸੀ ਕਿ ਜੋ ਕੋਈ ਵੀ ਰਾਜਾ ਨੂੰ ਅੰਤਿਮ ਸੰਸਕਾਰ ਲਈ ਲੈ ਜਾਂਦੇ ਸਮੇਂ ਉਸ ਦੀ ਅਰਥੀ ਦੇ ਸਾਹਮਣੇ ਆ ਜਾਂਦਾ, ਉਸ ਨੂੰ ਉਸ ਨਗਰ ਦਾ ਰਾਜਾ ਬਣਾ ਦਿੱਤਾ ਜਾਂਦਾ ਸੀ। ਸੰਜੋਗ ਨਾਲ ਜਦੋਂ ਨਗਰ ਦੇ ਲੋਕ ਰਾਜਾ ਦੇ ਮ੍ਰਿਤਕ ਸਰੀਰ ਨੂੰ ਅੰਤਿਮ ਯਾਤਰਾ ਲਈ ਲੈ ਜਾ ਰਹੇ ਸਨ ਤਾਂ ਉਦੋਂ ਰੂਪ ਵੀ ਨਗਰ ਦੇ ਦਰਵਾਜ਼ੇ ਤੇ ਪਹੁੰਚ ਗਿਆ। ਜਦੋਂ ਰੂਪ ਅਰਥੀ ਦੇ ਸਾਹਮਣੇ ਆਉਂਦਾ ਹੈ ਤਾਂ ਨਗਰ ਦੇ ਲੋਕ ਨਿਯਮ ਅਨੁਸਾਰ ਉਸ ਨੂੰ ਆਪਣਾ ਰਾਜਾ ਮੰਨ ਲੈਂਦੇ ਹਨ। ਦੂਜੇ ਪਾਸੇ ਜੰਗਲ ਵਿੱਚੋਂ ਮਹਾਂਦੇਵ ਪਾਰਬਤੀ ਲੰਘ ਰਹੇ ਸਨ। ਜਦੋਂ ਪਾਰਬਤੀ ਨੇ ਮਰੇ ਹੋਏ ਬਸੰਤ ਨੂੰ ਵੇਖਿਆ ਤਾਂ ਉਹ ਮਹਾਂਦੇਵ ਨਾਲ ਬੋਲੀ, ਹੇ ਮਹਾਰਾਜ, ਵੇਖੋ ਨਾ ਕਿੰਨਾ ਸੁੰਦਰ ਨੌਜਵਾਨ ਹੈ ਅਤੇ ਭਰੀ ਜਵਾਨੀ ਵਿੱਚ ਇਸ ਦੀ ਮੌਤ ਹੋ ਗਈ। ਤੁਸੀਂ ਇਸ ਨੂੰ ਜਿੰਦਾ ਕਰ ਦਿਓ। ਤਾਂ ਮਹਾਂਦੇਵ ਜੀ ਪਾਰਬਤੀ ਮਾਤਾ ਨੂੰ ਮਨ੍ਹਾ ਕਰਦੇ ਹਨ ਅਤੇ ਕਹਿੰਦੇ ਹਨ, ਹੇ ਪਿਆਰੀ, ਇਹ ਪ੍ਰਿਥਵੀ ਲੋਕ ਹੈ। ਇੱਥੇ ਸਭ ਦੇ ਆਪਣੇ ਕਰਮ ਅਤੇ ਦੁੱਖ ਹਨ। ਅਸੀਂ ਕਿੰਨਾ-ਕਿੰਨਾ ਦਾ ਦੁੱਖ ਦੂਰ ਕਰਾਂਗੇ। ਪਰ ਮਾਤਾ ਪਾਰਬਤੀ ਜਿੱਦ ਕਰਦੀ ਹੈ ਅਤੇ ਕਹਿੰਦੀ ਹੈ, ਨਹੀਂ ਸਵਾਮੀ, ਤੁਹਾਨੂੰ ਇਸ ਨੂੰ ਜਿੰਦਾ ਕਰਨਾ ਪਵੇਗਾ।
ਤਾਂ ਮਹਾਦੇਵ ਜੀ ਮਾਤਾ ਪਾਰਵਤੀ ਦੀ ਗੱਲ ਮੰਨ ਕੇ ਬਸੰਤ ਨੂੰ ਜਿੰਦਾ ਕਰ ਦਿੰਦੇ ਹਨ ਅਤੇ ਉੱਥੋਂ ਅੰਤਰ ਧਿਆਨ ਹੋ ਜਾਂਦੇ ਹਨ। ਬਸੰਤ ਉੱਠ ਬੈਠਦਾ ਹੈ। ਜਦੋਂ ਉਸ ਨੇ ਆਸ-ਪਾਸ ਵੇਖਿਆ ਤਾਂ ਉਸ ਨੂੰ ਆਪਣਾ ਭਰਾ ਰੂਪ ਕਿਤੇ ਵੀ ਨਜ਼ਰ ਨਹੀਂ ਆਉਂਦਾ। ਉਹ ਘਬਰਾ ਕੇ ਆਪਣੇ ਭਰਾ ਰੂਪ ਨੂੰ ਲੱਭਣ ਲਈ ਚੱਲ ਪੈਂਦਾ ਹੈ ਅਤੇ ਚਲਦੇ-ਚਲਦੇ ਉਹ ਕਿਸੇ ਨਗਰ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਕੁਝ ਸਮਾਂ ਪਹਿਲਾਂ ਹੀ ਰੂਪ ਨੂੰ ਰਾਜਾ ਬਣਾਇਆ ਗਿਆ ਸੀ। ਰੂਪ ਰਾਜਾ ਬਣਨ ਤੋਂ ਬਾਅਦ ਆਪਣੇ ਮੰਤਰੀ ਅਤੇ ਰਾਜ ਸਭਾ ਦੇ ਮੈਂਬਰਾਂ ਨੂੰ ਅਤਿਅੰਤ ਦੁਖੀ ਰੋਂਦੇ ਸੁਰ ਵਿੱਚ ਕਹਿੰਦਾ ਹੈ, ਤੁਸੀਂ ਲੋਕਾਂ ਨੇ ਮੈਨੂੰ ਜ਼ੋਰ ਜ਼ਬਰਦਸਤੀ ਨਾਲ ਇੱਥੋਂ ਦਾ ਰਾਜਾ ਬਣਾ ਦਿੱਤਾ, ਪਰ ਮੈਂ ਤਾਂ ਬਹੁਤ ਦੁਖੀ ਆਦਮੀ ਹਾਂ। ਆਪਣੇ ਭਰਾ ਦੇ ਕਿਰਿਆ ਕਰਮ ਲਈ ਕਫਨ ਲੈਣ ਆਇਆ ਸੀ, ਨਾ ਕਿ ਰਾਜਾ ਬਣਨ ਲਈ। ਇੰਨਾ ਕਹਿ ਕੇ ਰਾਜਾ ਆਪਣੇ ਸਿਪਾਹੀਆਂ ਸਮੇਤ ਉਸੇ ਜਗ੍ਹਾ ਤੇ ਜਾਂਦਾ ਹੈ ਜਿੱਥੇ ਉਸ ਦੇ ਭਰਾ ਬਸੰਤ ਦਾ ਮ੍ਰਿਤ ਸਰੀਰ ਸੀ। ਪਰ ਜਦੋਂ ਰੂਪ ਉੱਥੇ ਜਾਂਦਾ ਹੈ ਤਾਂ ਆਪਣੇ ਭਰਾ ਨੂੰ ਉੱਥੇ ਨਾ ਪਾ ਕੇ ਉਹ ਹੋਰ ਵੀ ਦੁਖੀ ਹੋ ਜਾਂਦਾ ਹੈ। ਕਹਿੰਦਾ ਹੈ, ਹੇ ਭਗਵਾਨ, ਇਹ ਤੁਹਾਡੀ ਕਿਹੜੀ ਮਾਇਆ ਹੈ? ਇੱਕ ਪਾਸੇ ਤੁਸੀਂ ਮੈਨੂੰ ਰਾਜਾ ਬਣਾ ਦਿੱਤਾ, ਦੂਜੇ ਪਾਸੇ ਮੈਨੂੰ ਮੇਰਾ ਭਰਾ ਦਾ ਕਿਰਿਆ ਕਰਮ ਕਰਨ ਦਾ ਮੌਕਾ ਵੀ ਨਹੀਂ ਦਿੱਤਾ। ਕਿੰਨਾ ਅਭਾਗਾ ਭਰਾ ਹਾਂ ਮੈਂ, ਜੋ ਆਪਣੇ ਭਰਾ ਨੂੰ ਲੱਕੜ ਵੀ ਨਾ ਦੇ ਸਕਿਆ। ਹੁਣ ਮੈਂ ਉਸ ਨੂੰ ਕਿੱਥੇ ਲੱਭਾਂ ਪ੍ਰਭੂ? ਤਾਂ ਰਾਜਾ ਦੇ ਸਿਪਾਹੀ ਉਸ ਨੂੰ ਕਹਿੰਦੇ ਹਨ, ਮਹਾਰਾਜ, ਮਾਫ਼ ਕਰਨਾ, ਪਰ ਇਹ ਜੰਗਲ ਹੈ ਅਤੇ ਇੱਥੇ ਅਨੇਕ ਜੰਗਲੀ ਜਾਨਵਰ ਰਹਿੰਦੇ ਹਨ। ਸ਼ਾਇਦ ਉਹਨਾਂ ਵਿੱਚੋਂ ਕੋਈ ਜਾਨਵਰ ਤੁਹਾਡੇ ਭਰਾ ਦੇ ਮ੍ਰਿਤ ਸਰੀਰ ਨੂੰ ਚੁੱਕ ਕੇ ਲੈ ਗਿਆ ਹੋਵੇਗਾ। ਰਾਜਾ ਦੁਖੀ ਦਿਲ ਨਾਲ ਵਾਪਸ ਮਹਿਲ ਪਰਤ ਜਾਂਦਾ ਹੈ। ਰਾਜਾ ਰੂਪ ਡੂੰਘੀ ਸੋਚ ਅਤੇ ਭਾਰੀ ਮਨ ਨਾਲ ਆਪਣੇ ਦਰਬਾਰ ਵਿੱਚ ਬੈਠਾ ਸੀ। ਤਦ ਉਸ ਨਗਰ ਦਾ ਇੱਕ ਬਹੁਤ ਵੱਡਾ ਸੌਦਾਗਰ ਦਰਬਾਰ ਵਿੱਚ ਆਉਂਦਾ ਹੈ ਅਤੇ ਰਾਜਾ ਰੂਪ ਅੱਗੇ ਬੇਨਤੀ ਕਰਦਾ ਹੈ, ਹੇ ਮਹਾਰਾਜ, ਮੈਂ ਇੱਕ ਸੌਦਾਗਰ ਹਾਂ। ਮੇਰਾ ਸਮੁੰਦਰੀ ਜਹਾਜ਼ ਫਸ ਗਿਆ ਹੈ। ਪੁੱਛਣ ਤੇ ਮੈਨੂੰ ਇੱਕ ਜੋਤਸ਼ੀ ਨੇ ਦੱਸਿਆ ਕਿ ਜਹਾਜ਼ ਇੱਕ ਮਨੁੱਖ ਦੀ ਭੇਂਟ ਯਾਨੀ ਬਲੀ ਚਾਹੁੰਦਾ ਹੈ। ਸੌਦਾਗਰ ਅੱਗੇ ਕਹਿੰਦਾ ਹੈ, ਮਹਾਰਾਜ, ਮੇਰੀ ਪ੍ਰਾਰਥਨਾ ਹੈ, ਮੈਨੂੰ ਇੱਕ ਆਦਮੀ ਭੇਟ ਲਈ ਦਿੱਤਾ ਜਾਵੇ। ਉਸ ਸਮੇਂ ਰਾਜਾ ਦਾ ਧਰਮ ਕਰਤੱਵ ਸੀ ਕਿ ਉਹ ਆਪਣੇ ਰਾਜ ਦੇ ਸੌਦਾਗਰਾਂ ਦੀ ਮਦਦ ਕਰੇ, ਕਿਉਂਕਿ ਰਾਜ ਦੇ ਮੁੱਖ ਸੌਦਾਗਰ ਵੱਡੀ ਮਾਤਰਾ ਵਿੱਚ ਰਾਜਕੋਸ਼ ਵਿੱਚ ਕਰ ਜਮ੍ਹਾਂ ਕਰਵਾਉਂਦੇ ਸਨ। ਹੁਣ ਰਾਜਾ ਨੇ ਪਰੰਪਰਾ ਅਨੁਸਾਰ ਸਿਪਾਹੀਆਂ ਨੂੰ ਹੁਕਮ ਦੇ ਦਿੱਤਾ ਕਿ ਕਿਸੇ ਬੁੱਢੇ ਵਿਅਕਤੀ ਨੂੰ ਜੋ ਮੌਤ ਦੇ ਨੇੜੇ ਹੋਵੇ, ਉਸ ਨੂੰ ਸੌਦਾਗਰ ਨੂੰ ਸੌਂਪ ਦਿੱਤਾ ਜਾਵੇ ਅਤੇ ਬੁੱਢੇ ਦੇ ਪਰਿਵਾਰ ਵਾਲਿਆਂ ਦੀ ਧਨ ਦੌਲਤ ਨਾਲ ਸਹਾਇਤਾ ਕੀਤੀ ਜਾਵੇ। ਰਾਜਾ ਦਾ ਹੁਕਮ ਮੰਨ ਕੇ ਸਿਪਾਹੀ ਤੁਰੰਤ ਅਜਿਹੇ ਬੁੱਢੇ ਵਿਅਕਤੀ ਦੀ ਖੋਜ ਵਿੱਚ ਨਗਰ ਵਿੱਚ ਨਿਕਲ ਪੈਂਦੇ ਹਨ, ਪਰ ਬਹੁਤ ਲੱਭਣ ਤੇ ਵੀ ਉਹਨਾਂ ਨੂੰ ਅਜਿਹਾ ਕੋਈ ਵਿਅਕਤੀ ਨਹੀਂ ਮਿਲਦਾ। ਸੋ ਉਹ ਥੱਕ ਹਾਰ ਕੇ ਵਾਪਸ ਮਹਿਲ ਪਰਤ ਰਹੇ ਸਨ। ਤਦ ਸੰਜੋਗ ਨਾਲ ਬਸੰਤ ਆਪਣੇ ਭਰਾ ਰੂਪ ਨੂੰ ਲੱਭਦਾ ਹੋਇਆ ਉਹਨਾਂ ਦੇ ਸਾਹਮਣੇ ਆ ਜਾਂਦਾ ਹੈ।
ਜਦੋਂ ਸਿਪਾਹੀਆਂ ਨੇ ਉਸ ਨੂੰ ਵੇਖਿਆ ਤਾਂ ਉਸ ਤੋਂ ਪੁੱਛਿਆ, "ਓ ਜਾਣ ਵਾਲੇ, ਤੂੰ ਕਿੱਥੇ ਜਾ ਰਿਹਾ ਹੈ?" ਤਾਂ ਬਸੰਤ ਨੇ ਕਿਹਾ, "ਮੈਂ ਇੱਕ ਦੁਖਿਆਰਾ ਪਰਦੇਸੀ ਹਾਂ, ਜੋ ਆਪਣੇ ਭਰਾ ਨੂੰ ਲੱਭਦਾ ਫਿਰ ਰਿਹਾ ਹਾਂ।" ਉਸ ਨੂੰ ਵੇਖ ਕੇ ਸਿਪਾਹੀਆਂ ਨੇ ਵਿਚਾਰ ਕੀਤਾ, ਇਹ ਆਦਮੀ ਸਾਡੇ ਨਗਰ ਦਾ ਵੀ ਨਹੀਂ ਹੈ, ਕਿਉਂ ਨਾ ਇਸ ਨੂੰ ਫੜ ਕੇ ਸੁਦਾਗਰ ਦੇ ਹਵਾਲੇ ਕਰ ਦਿੱਤਾ ਜਾਵੇ। ਸਾਡੇ ਨਗਰ ਦੇ ਕਿਸੇ ਵਿਅਕਤੀ ਦੀ ਭੇਟ ਵੀ ਨਹੀਂ ਦੇਣੀ ਪਵੇਗੀ ਅਤੇ ਰਾਜਾ ਦੇ ਹੁਕਮ ਦੀ ਪਾਲਣਾ ਵੀ ਹੋ ਜਾਵੇਗੀ। ਇਸੇ ਸੋਚ ਨਾਲ ਸਿਪਾਹੀ ਬਸੰਤ ਨੂੰ ਫੜ ਲੈਂਦੇ ਹਨ ਅਤੇ ਉਸ ਨੂੰ ਸੁਦਾਗਰ ਦੇ ਹਵਾਲੇ ਕਰ ਦਿੰਦੇ ਹਨ। ਜਦੋਂ ਸੁਦਾਗਰ ਬਸੰਤ ਦੀ ਬਲੀ ਦੇਣ ਲਈ ਉਸ ਨੂੰ ਜਹਾਜ਼ ਤੇ ਲੈ ਜਾਂਦਾ ਹੈ ਤਾਂ ਉਸ ਦੇ ਪੈਰ ਰੱਖਦਿਆਂ ਹੀ ਜਹਾਜ਼ ਚੱਲ ਪੈਂਦਾ ਹੈ। ਇਹ ਵੇਖ ਕੇ ਸੇਠ ਹੈਰਾਨ ਹੋ ਜਾਂਦਾ ਹੈ ਅਤੇ ਸੋਚਦਾ ਹੈ, ਇਹ ਤਾਂ ਬੜਾ ਭਾਗਸ਼ਾਲੀ ਵਿਅਕਤੀ ਹੈ, ਜਿਸ ਦੇ ਪੈਰ ਮੇਰੇ ਜਹਾਜ਼ ਵਿੱਚ ਪੈਂਦੇ ਹੀ ਇਹ ਬਿਨਾਂ ਕਿਸੇ ਦੀ ਬਲੀ ਦਿੱਤੇ ਚੱਲ ਪਿਆ। ਇਸੇ ਸੋਚ ਨਾਲ ਸੁਦਾਗਰ ਬਸੰਤ ਨੂੰ ਆਪਣੇ ਕੋਲ ਨੌਕਰ ਰੱਖ ਲੈਂਦਾ ਹੈ ਅਤੇ ਉਸ ਨੂੰ ਆਪਣੇ ਨਾਲ ਜਹਾਜ਼ ਵਿੱਚ ਲੈ ਜਾਂਦਾ ਹੈ। ਸੁਦਾਗਰ ਆਪਣਾ ਸਮਾਨ ਨਾਲ ਭਰਿਆ ਜਹਾਜ਼ ਲੈ ਕੇ ਦੂਜੇ ਰਾਜ ਵਿੱਚ ਜਾਂਦਾ ਹੈ। ਉੱਥੇ ਜਾ ਕੇ ਸੁਦਾਗਰ ਨੂੰ ਪਤਾ ਲੱਗਦਾ ਹੈ ਕਿ ਅੱਜ ਇਸ ਰਾਜ ਦੇ ਰਾਜਾ ਦੀ ਲੜਕੀ ਦਾ ਸਵੰਬਰ ਹੈ। ਉਹ ਸੋਚਦਾ ਹੈ, ਕਿਉਂ ਨਾ ਜਹਾਜ਼ ਖਾਲੀ ਹੋਣ ਤੱਕ ਜਾ ਕੇ ਸਵੰਬਰ ਵੇਖਿਆ ਜਾਵੇ। ਉਹ ਬਸੰਤ ਨੂੰ ਲੈ ਕੇ ਰਾਜਾ ਦੀ ਲੜਕੀ ਦਾ ਸਵੰਬਰ ਵੇਖਣ ਚੱਲ ਪੈਂਦਾ ਹੈ। ਉਸ ਦੇ ਸਵੰਬਰ ਵਿੱਚ ਹਿੱਸਾ ਲੈਣ ਲਈ ਦੂਰ-ਦੂਰ ਤੋਂ ਵੱਡੇ-ਵੱਡੇ ਰਾਜਾ ਮਹਾਰਾਜਾ ਆਏ ਹੋਏ ਸਨ, ਕਿਉਂਕਿ ਰਾਜਕੁਮਾਰੀ ਚੰਦਰਾ ਆਪਣੀ ਸੁੰਦਰਤਾ ਲਈ ਦੇਸ਼-ਪਰਦੇਸ਼ ਵਿੱਚ ਮਸ਼ਹੂਰ ਸੀ। ਸੁਦਾਗਰ ਅਤੇ ਬਸੰਤ ਵੀ ਜਾ ਕੇ ਰਾਜ ਸਭਾ ਵਿੱਚ ਖੜ੍ਹੇ ਹੋ ਜਾਂਦੇ ਹਨ। ਕੁਝ ਸਮੇਂ ਬਾਅਦ ਰਾਜਕੁਮਾਰੀ ਚੰਦਰਾ ਆਪਣੇ ਹੱਥ ਵਿੱਚ ਵਰਮਾਲਾ ਲੈ ਕੇ ਆਪਣਾ ਵਰ ਚੁਣਨ ਲਈ ਰਾਜ ਸਭਾ ਵਿੱਚ ਆਉਂਦੀ ਹੈ। ਜਦੋਂ ਉਹ ਰਾਜ ਸਭਾ ਵਿੱਚ ਵੇਖਦੀ ਹੈ ਤਾਂ ਉਸ ਨੂੰ ਇੱਕ ਤੋਂ ਵੱਧ ਕੇ ਇੱਕ ਰਾਜਾ ਮਹਾਰਾਜਾ ਦਿਖਾਈ ਦਿੰਦੇ ਹਨ, ਪਰ ਰਾਜਕੁਮਾਰੀ ਚੰਦਰਾ ਦੀ ਨਜ਼ਰ ਸਭ ਤੋਂ ਪਿੱਛੇ ਅਤੇ ਇੱਕ ਪਾਸੇ ਖੜ੍ਹੇ ਸੁੰਦਰ ਨੌਜਵਾਨ ਤੇ ਅਟਕ ਜਾਂਦੀ ਹੈ, ਜਿਸ ਦਾ ਚਿਹਰਾ ਮੁਰਝਾਇਆ ਹੋਣ ਦੇ ਬਾਵਜੂਦ ਉਸ ਵਿੱਚ ਇੱਕ ਵੱਖਰਾ ਹੀ ਨੂਰ ਦਿਖਾਈ ਦੇ ਰਿਹਾ ਸੀ। ਉਹ ਨੌਜਵਾਨ ਸੀ ਬਸੰਤ, ਜੋ ਕਰਮਾਂ ਦਾ ਮਾਰਿਆ ਸੁਦਾਗਰ ਦੇ ਨਾਲ ਇੱਥੇ ਆ ਤਾਂ ਗਿਆ ਸੀ, ਪਰ ਉਸ ਵਿਚਾਰੇ ਨੂੰ ਇਹਨਾਂ ਸਭ ਨਾਲ ਕੋਈ ਮਤਲਬ ਨਹੀਂ ਸੀ। ਉਹ ਤਾਂ ਬਸ ਗਰਦਨ ਝੁਕਾਏ ਆਪਣੀ ਹੀ ਸੋਚ ਵਿੱਚ ਡੁੱਬਿਆ ਹੋਇਆ ਸੀ। ਰਾਜਕੁਮਾਰੀ ਚੰਦਰਾ ਉਸਦੇ ਕੋਲ ਆਉਂਦੀ ਹੈ ਅਤੇ ਉਸ ਨੂੰ ਵਰਮਾਲਾ ਪਾ ਦਿੰਦੀ ਹੈ। ਇਹ ਵੇਖ ਕੇ ਸਭਾ ਵਿੱਚ ਮੌਜੂਦ ਸਾਰੇ ਰਾਜਾ ਮਹਾਰਾਜਾ ਹੈਰਾਨ ਹੋ ਜਾਂਦੇ ਹਨ। ਸੁਦਾਗਰ ਨੂੰ ਤਾਂ ਜਿਵੇਂ ਸੱਪ ਸੁੰਘ ਜਾਂਦਾ ਹੈ। ਉਹ ਸੋਚਦਾ ਹੈ, ਇਹ ਕੀ ਹੋ ਗਿਆ? ਇਸ ਕੰਗਾਲ ਨੂੰ ਆਪਣੇ ਨਾਲ ਇੱਥੇ ਲੈ ਕੇ ਹੀ ਨਹੀਂ ਆਉਣਾ ਸੀ।
ਇਹ ਸਭ ਵੇਖ ਕੇ ਬਸੰਤ ਵੀ ਚੌਂਕ ਜਾਂਦਾ ਹੈ। ਉਸ ਨੂੰ ਸਮਝ ਨਹੀਂ ਆਉਂਦਾ ਕਿ ਇੱਕਦਮ ਕੀ ਹੋ ਗਿਆ। ਉਹ ਰਾਜਕੁਮਾਰੀ ਚੰਦਰਾ ਨੂੰ ਕਹਿੰਦਾ ਹੈ, ਹੇ ਰਾਜਕੁਮਾਰੀ, ਤੁਸੀਂ ਰਾਜਾ ਦੀ ਲੜਕੀ ਹੋ, ਮੈਂ ਤੁਹਾਡੇ ਲਾਇਕ ਨਹੀਂ ਹਾਂ। ਮੈਂ ਤਾਂ ਇੱਕ ਕਰਮਹੀਣ ਦੁਖਿਆਰਾ ਹਾਂ। ਵੇਖੋ ਤਾਂ ਸਭਾ ਵਿੱਚ ਇੱਕ ਤੋਂ ਵੱਧ ਕੇ ਇੱਕ ਰਾਜਾ ਮਹਾਰਾਜਾ ਆਏ ਹੋਏ ਹਨ। ਤੁਸੀਂ ਉਹਨਾਂ ਵਿੱਚੋਂ ਆਪਣੇ ਲਾਇਕ ਵਰ ਚੁਣੋ। ਰਾਜਕੁਮਾਰੀ, ਮੈਂ ਤੁਹਾਡੇ ਲਾਇਕ ਨਹੀਂ ਹਾਂ। ਬਸੰਤ ਦੀ ਗੱਲ ਸੁਣ ਕੇ ਰਾਜਕੁਮਾਰੀ ਚੰਦਰਾ ਕਹਿੰਦੀ ਹੈ, ਨਹੀਂ ਨਹੀਂ ਸਵਾਮੀ, ਮੈਂ ਇੱਕ ਪਤੀਵਰਤਾ ਔਰਤ ਹਾਂ ਅਤੇ ਮੈਂ ਤੁਹਾਨੂੰ ਵੇਖਦਿਆਂ ਹੀ ਆਪਣਾ ਪਤੀ ਮੰਨ ਲਿਆ ਸੀ। ਪਤੀਵਰਤਾ ਔਰਤ ਇੱਕ ਵਾਰ ਜਿਸ ਨੂੰ ਆਪਣਾ ਪਤੀ ਮੰਨ ਲੈਂਦੀ ਹੈ, ਫਿਰ ਸਿਵਾਏ ਉਸ ਦੇ ਕਿਸੇ ਹੋਰ ਬਾਰੇ ਸੋਚਣਾ ਵੀ ਪਾਪ ਸਮਝਦੀ ਹੈ। ਹੁਣ ਤੁਸੀਂ ਹੀ ਮੇਰੇ ਪਤੀ ਪਰਮੇਸ਼ਵਰ ਹੋ। ਤਾਂ ਬਸੰਤ ਕਹਿੰਦਾ ਹੈ, ਏ ਰਾਜਕੁਮਾਰੀ, ਮੈਂ ਬਹੁਤ ਹੀ ਗਰੀਬ ਆਦਮੀ ਹਾਂ, ਜਿਸ ਦੇ ਕੋਲ ਰਹਿਣ ਲਈ ਆਪਣਾ ਘਰ ਵੀ ਨਹੀਂ ਹੈ। ਮੈਂ ਤਾਂ ਸੁਦਾਗਰ ਦੇ ਕੋਲ ਇੱਕ ਛੋਟਾ ਜਿਹਾ ਨੌਕਰ ਹਾਂ। ਬਸੰਤ ਦੀ ਗੱਲ ਸੁਣ ਕੇ ਰਾਜਕੁਮਾਰੀ ਬੋਲੀ, ਸਵਾਮੀ, ਮੈਨੂੰ ਹੁਣ ਤੁਹਾਡੀ ਧਨ ਦੌਲਤ ਜਾਂ ਗਰੀਬੀ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਤੁਸੀਂ ਜਿਹੋ ਜਿਹੇ ਵੀ ਹੋ, ਮੇਰੇ ਪਤੀ ਹੋ। ਜਿਸ ਹਾਲ ਵਿੱਚ ਤੁਸੀਂ ਰਹੋਗੇ, ਮੈਂ ਵੀ ਰਹਿ ਲਵਾਂਗੀ। ਜੋ ਤੁਸੀਂ ਖਾਓਗੇ, ਉਹ ਮੈਂ ਵੀ ਖਾ ਲਵਾਂਗੀ। ਅੰਤ ਵਿੱਚ ਰਾਜਕੁਮਾਰੀ ਚੰਦਰਾ ਦੀ ਜਿੱਦ ਅੱਗੇ ਮਜਬੂਰ ਹੋ ਕੇ ਬਸੰਤ ਨੂੰ ਵੀ ਝੁਕਣਾ ਪੈਂਦਾ ਹੈ। ਜਦੋਂ ਰਾਜਕੁਮਾਰੀ ਮਾਲਾ ਪਾ ਕੇ ਚੱਲਣ ਦੀ ਤਿਆਰੀ ਕਰਨ ਲਈ ਮਹਿਲ ਵਿੱਚ ਜਾਂਦੀ ਹੈ, ਤਾਂ ਉਸ ਦੇ ਪਿਤਾ ਵੀ ਉਸ ਨੂੰ ਸਮਝਾਉਂਦੇ ਹਨ, ਹੇ ਮੂਰਖ ਲੜਕੀ, ਇਹ ਤੂੰ ਕੀ ਕਰ ਦਿੱਤਾ? ਮੈਂ ਤੇਰਾ ਸਵੰਬਰ ਇਸ ਲਈ ਕਰਵਾਇਆ ਸੀ ਕਿ ਤੂੰ ਚੰਗੀ ਤਰ੍ਹਾਂ ਵੇਖ ਪਰਖ ਕੇ ਇੱਕ ਸੁੰਦਰ ਅਤੇ ਤਾਕਤਵਰ ਰਾਜਕੁਮਾਰ ਨੂੰ ਆਪਣਾ ਪਤੀ ਚੁਣੇਂਗੀ, ਪਰ ਲੱਗਦਾ ਹੈ ਤੇਰੀ ਮੱਤ ਮਾਰੀ ਗਈ, ਜੋ ਤੂੰ ਉਸ ਕੰਗਾਲ ਦੇ ਗਲੇ ਵਿੱਚ ਵਰਮਾਲਾ ਪਾ ਕੇ ਉਸ ਨੂੰ ਆਪਣਾ ਪਤੀ ਚੁਣ ਲਿਆ। ਆਪਣੇ ਪਿਤਾ ਦੀ ਗੱਲ ਸੁਣ ਕੇ ਰਾਜਕੁਮਾਰੀ ਕਹਿੰਦੀ ਹੈ, ਪਿਤਾ ਜੀ, ਹੁਣ ਉਹ ਜਿਹੋ ਜਿਹਾ ਵੀ ਹੈ, ਮੇਰਾ ਪਤੀ ਹੈ। ਤੁਸੀਂ ਉਹਨਾਂ ਦੀ ਬੇਇੱਜ਼ਤੀ ਨਾ ਕਰੋ। ਰਾਜਾ ਕਹਿੰਦਾ ਹੈ, ਠੀਕ ਹੈ, ਜੇ ਤੇਰਾ ਇਹੀ ਫੈਸਲਾ ਹੈ ਤਾਂ ਮੈਂ ਤੈਨੂੰ ਆਪਣੇ ਧਨ ਵਿੱਚੋਂ ਇੱਕ ਫੁੱਟੀ ਕੌੜੀ ਵੀ ਨਹੀਂ ਦਿਆਂਗਾ। ਵੇਖਾਂ ਤਾਂ ਤੂੰ ਇਸ ਕੰਗਾਲ ਨਾਲ ਕਿਵੇਂ ਰਹਿ ਲਵੇਂਗੀ। ਪਰ ਰਾਜਕੁਮਾਰੀ ਤੇ ਆਪਣੇ ਪਿਤਾ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੋਇਆ। ਉਹ ਆਪਣੇ ਮਾਤਾ-ਪਿਤਾ ਅਤੇ ਪਰਿਵਾਰ ਨੂੰ ਤਿਆਗ ਕੇ ਬਸੰਤ ਦੇ ਨਾਲ ਚੱਲ ਪੈਂਦੀ ਹੈ। ਬਸੰਤ ਆਪਣੀ ਨਵ ਵਿਆਹੀ ਪਤਨੀ ਰਾਜਕੁਮਾਰੀ ਚੰਦਰਾ ਨੂੰ ਲੈ ਕੇ ਸੁਦਾਗਰ ਦੇ ਜਹਾਜ਼ ਤੇ ਆ ਜਾਂਦਾ ਹੈ। ਉਹਨਾਂ ਦੇ ਪਹੁੰਚਦਿਆਂ ਹੀ ਸੁਦਾਗਰ ਆਪਣੇ ਜਹਾਜ਼ ਨੂੰ ਰਾਜ ਵੱਲ ਰਵਾਨਾ ਕਰ ਦਿੰਦਾ ਹੈ। ਸੁਦਾਗਰ ਦੇ ਮਨ ਵਿੱਚ ਹੁਣ ਵੀ ਉਹੀ ਗੱਲ ਘੁੰਮ ਰਹੀ ਸੀ ਕਿ ਉਹ ਬਸੰਤ ਨੂੰ ਆਪਣੇ ਨਾਲ ਸਵੰਬਰ ਵਿੱਚ ਕਿਉਂ ਲੈ ਗਿਆ? ਰਾਜਕੁਮਾਰੀ ਚੰਦਰਾ ਨੇ ਉਸ ਨੂੰ ਮਾਲਾ ਕਿਉਂ ਪਹਿਨਾਈ? ਕੀ ਮੈਂ ਬਦਸੂਰਤ ਹਾਂ ਜੋ ਰਾਜਕੁਮਾਰੀ ਨੇ ਮੈਨੂੰ ਮਾਲਾ ਨਹੀਂ ਪਹਿਨਾਈ? ਮੇਰੇ ਕੋਲ ਇੰਨੀ ਧਨ ਦੌਲਤ ਹੈ, ਇੰਨਾ ਵੱਡਾ ਸ਼ਾਹੂਕਾਰ ਹਾਂ, ਫਿਰ ਵੀ ਉਸ ਨੇ ਮੈਨੂੰ ਪਸੰਦ ਨਾ ਕਰਕੇ ਮੇਰੇ ਨੌਕਰ ਨੂੰ ਮਾਲਾ ਪਹਿਨਾ ਦਿੱਤੀ। ਇਸ ਤੋਂ ਵੱਡੀ ਬੇਇੱਜ਼ਤੀ ਮੇਰੇ ਲਈ ਹੋਰ ਕੀ ਹੋਵੇਗੀ?
ਮੈਂ ਆਪਣੀ ਬੇਇੱਜ਼ਤੀ ਦਾ ਬਦਲਾ ਤਾਂ ਲੈ ਕੇ ਰਹਾਂਗਾ।